ਮਾਨਯੋਗ ਐਸਐਸਪੀ ਡਾਕਟਰ ਪੱਗਿਆ ਜੈਨ ਜੀ ਦੀ ਅਗਵਾਈ ਹੇਠ ਜਿਲ੍ਹਾ ਫਰੀਕੋਟ ਪੁਲਿਸ ਵੱਲੋਂ ਮਾੜੇ ਅਨਸਰਾਂ ਤੇ ਤਸਕਾਂ ਖਾਫਾ ਟਾਈਮ ਆਪਰੇਸ਼ਨ ਚਲਾਏ ਜਾਂਦੇ ਨੇ ਸਪੈਸ਼ਲ ਆਪਰੇਸ਼ਨ ਆਪਰੇਟ ਕੀਤੇ ਜਾਂਦੇ ਨੇ ਤੇ ਇਸੇ ਦੌਰਾਨ ਸਾਡੇ ਸਿਟੀ ਟੂ ਇਨਚਾਰਜ ਸੁਖਦਸ਼ਨ ਕੁਮਾਰ ਜੀ ਨੂੰ ਪੋਲੋਵਾਲਾ ਰੋਡ ਤੋਂ ਇੱਕ ਆਕਾਸ਼ਦੀਪ ਨਾਮ ਦਾ ਜੋ ਮਿਛਰੀ ਵਾਲਾ ਰਹਿਣ ਵਾਲਾ ਸੀ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਦੋਂ ਉਸ ਦੀ ਸੱਚ ਕੀਤੀ ਗਈ ਤਾਂ ਉਸ ਤੋਂ ਸਾਨੂੰ 30 ਬਾਲਾਂ ਜਿਹਨੂੰ ਅਸੀਂ ਫੈਂਕੇ ਕਿੰਨੇ ਆ ਉਹ ਉਹ ਮਿਲੇ ਜਿਹੜੇ ਇਹ ਜੇਲ੍ਹ ਦੇ ਵਿੱਚ ਥਰੋ ਕਰਦੇ ਨੇ ਤੇ ਜਦੋਂ ਇਸ ਨੂੰ ਖੋਲ ਕੇ ਦੇਖਿਆ ਗਿਆ ਤੇ ਇਸ ਵਿੱਚ ਕਾਫੀ ਮਾਤਰਾ ਵਿੱਚ ਤੰਬਾਕੂ ਅਤੇ ਕੋਈ 100 ਨਸ਼ੀਲੀਆਂ ਗੋਲੀਆਂ ਤੇ ਦੋ ਚਾਰਜਰ ਤੇ ਦੋ ਪਾਣੀ ਗਰਮ ਕਰਨ ਵਾਲੀ ਸਪਰਿੰਗ ਮਿਲੇ ਨੇ ਅਸੀਂ ਹੁਣ ਅੱਜ ਇਸ ਨੂੰ ਮਾਨਜੋ ਕੋਰਜੀ ਦੇ ਚਪੇਸ਼ ਕੀਤਾ ਤੇ ਇਸ ਦਾ ਰਿਮਾਂਡ ਲਿਆ ਗਿਆ ਹੁਣ ਇਸ ਤੋਂ ਅਸੀਂ ਰਿਮਾਂਡਦਾਰ ਨੂੰ ਪੁੱਛ ਕੇ ਕਰਾਂਗੇ ਵੀ ਇਹ ਅੱਗੇ ਜਿਹੜਾ ਅੰਦਰ ਜੇਲ੍ਹ ਦੇ ਵਿੱਚ ਜਾਂ ਕੋਈ ਹਵਾਲਾਤੀ ਜਾਂ ਕੈਦੀ ਜਿਹੜਾ ਬੈਠਾ ਹੈ ਉਹ ਕਿਹੜਾ ਸੀ ਜਿਹੜਾ ਇਸ ਨੂੰ ਸੰਪਰਕ ਕਰਕੇ ਮੰਗਵਾ ਰਿਹਾ ਸੀ ਤੇ ਇਹ ਕਿਥੋਂ ਲੈ ਕੇ ਆਉਂਦੇ ਨੇ ਤੇ ਇਹਨਾਂ ਨੂੰ ਥ्रो ਕਰਨ ਦਾ ਕਿੰਨੇ ਪੈਸੇ ਮਿਲਦੇ ਨੇ ਤੁਹਾਨੂੰ ਡੰਗਾਈ ਨਾਲ ਵੇਖਿਆ ਜਾਏਗਾ ਮਾਨਯੋਗ ਐਸਐਸਪੀ ਡਾਕਟਰ ਪੱਗਿਆ ਜੈਨ ਜੀ ਦੀ ਅਗਵਾਈ ਹੇਠ ਜਿਲ੍ਹਾ ਫਰੀਕੋਟ ਪੁਲਿਸ ਵੱਲੋਂ ਮਾੜੇ ਅਨਸਰਾਂ ਤੇ ਤਸਕਾਂ ਖਿਲਾਫ ਹਰ ਟਾਈਮ ਆਪਰੇਸ਼ਨ ਚਲਾਏ ਜਾਂਦੇ ਨੇ ਸਪੈਸ਼ਲ ਆਪਰੇਸ਼ਨ ਆਪਰੇਟ ਕੀਤੇ ਜਾਂਦੇ ਨੇ ਤੇ ਇਸੇ ਦੌਰਾਨ ਸਾਡੇ ਸਿਟੀ ਟੂ ਇਨਚਾਰਜ ਸੁਖਦਸ਼ਨ ਕਮਰਜੀ ਨੂੰ ਪੋਲੂਗੜਾ ਵਾਲਾ ਰੋਡ ਤੋਂ ਇੱਕ ਆਕਾਸ਼ਦੀ ਬਨਾ ਦਾ ਜੋ ਮਿਸ਼ਰੀ ਵਾਲੇ ਦਾ ਰਹਿਣ ਵਾਲਾ ਸੀ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਦੋਂ ਉਸ ਦੀ ਸर्च ਕੀਤੀ ਗਈ ਤਾਂ ਉਸ ਤੋਂ ਸਾਨੂੰ 30 ਬਾਲਾਂ ਜਿਹਨੂੰ ਅਸੀਂ ਫੈਂਕੇ ਕਹਿੰਦੇ ਆ ਉਹ ਮਿਲੇ ਜਿਹੜੇ ਇਹ ਜੇਲ੍ਹ ਦੇ ਵਿੱਚ ਥ्रो ਕਰਦੇ ਨੇ ਤੇ ਜਦੋਂ ਇਸ ਨੂੰ ਖੋਲ ਕੇ ਦੇਖਿਆ ਗਿਆ ਤਾਂ ਇਸ ਵਿੱਚ ਕਾਫੀ ਮਾਤਰਾ ਵਿੱਚ ਤੰਬਾਕੂ ਅਤੇ ਕੋਈ 100 ਨਸ਼ੀਲੀਆਂ ਗੋਲੀਆਂ ਤੇ ਦੋ ਚਾਰਜਰ ਤੇ ਦੋ ਪਾਣੀ ਗਰਮ ਕਰਨ ਵਾਲੀ ਸਪਰਿੰਗ ਮਿਲੇ ਨੇ ਅਸੀਂ ਹੁਣ ਅੱਜ ਇਸ ਨੂੰ ਮਾਨਯੋਗ ਕੁਰਜੀ ਦੇ ਵਿੱਚ ਪੇਸ਼ ਕੀਤਾ ਤੇ ਇਸ ਦਾ ਰਿਮਾਂਡ ਲਿਆ ਗਿਆ ਹੁਣ ਇਸ ਤੋਂ ਅਸੀਂ ਰਿਮਾਂਡਰ ਨਾਲ ਪੁੱਛ ਕੇ ਕਰਾਂਗੇ ਵੀ ਇਹ ਅੱਗੇ ਜਿਹੜਾ ਅੰਦਰ ਜੇਲ੍ਹ ਦੇ ਵਿੱਚ ਜਾਂ ਕੋਈ ਹਵਾਲਾਤੀ ਜਾਂ ਕੈਦੀ ਜਿਹੜਾ ਬੈਠਾ ਹੈ ਉਹ ਕਿਹੜਾ ਸੀ ਜਿਹੜਾ ਇਸ ਨੂੰ ਸੰਪਰਕ ਕਰਕੇ ਮੰਗਵਾ ਰਿਹਾ ਸੀ ਤੇ ਇਹ ਕਿੱਥੋਂ ਲੈ ਕੇ ਆਉਂਦੇ ਨੇ ਤੇ ਇਹਨਾਂ ਨੂੰ ਥਰੋ ਕਰਨ ਦਾ ਕਿੰਨੇ ਪੈਸੇ ਮਿਲਦੇ ਨੇ ਤੁਹਾਨੂੰ ਡੰਗਾਈ ਨਾਲ ਵੇਖਿਆ ਜਾਏਗਾ ਮਾਨਯੋਗ ਐਸਐਸਪੀ ਡਾਕਟਰ ਪੱਗਿਆ ਜੈਨ ਜੀ ਦੀ ਅਗਵਾਈ ਹੇਠ ਜ਼ਿਲ੍ਹਾ ਫਰੀਕੋਟ ਪੁਲਿਸ ਵੱਲੋਂ ਮਾੜੇ ਅਨਸਰਾਂ ਤੇ ਤਸਕਾਂ ਖਿਲਾਫ ਹਰ ਟਾਈਮ ਆਪਰੇਸ਼ਨ ਚਲਾਏ ਜਾਂਦੇ ਨੇ ਸਪੈਸ਼ਲ ਆਪਰੇਸ਼ਨ ਆਪਰੇਟ ਕੀਤੇ ਜਾਂਦੇ ਨੇ ਤੇ ਇਸੇ ਦੌਰਾਨ ਸਾਡੇ ਸਿਟੀ ਕੂ ਆਨਚਾਰਜ ਸੁਖਦਸ਼ਮ ਕਮਰਜੀ ਨੂੰ ਪੋਲੂਗੜਾ ਵਾਲਾ ਰੋਡ ਤੋਂ ਇੱਕ ਆਕਾਸ਼ਦੀ ਬਨਾ ਦਾ ਜੋ ਮਿਸ਼ਰੀ ਵਾਲਾ ਰਹਿਣ ਵਾਲਾ ਸੀ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਦੋਂ ਉਸ ਦੀ ਸर्च ਕੀਤੀ ਗਈ ਤਾਂ ਉਸ ਤੋਂ ਸਾਨੂੰ 30 ਬਾਲਾਂ ਜਿਹਨੂੰ ਅਸੀਂ ਫੈਂਕੇ ਕਹਿੰਦੇ ਆ ਉਹ ਮਿਲੇ ਜਿਹੜੇ ਇਹ ਜੇਲ੍ਹ ਦੇ ਵਿੱਚ ਥ्रो ਕਰਦੇ ਨੇ ਤੇ ਜਦੋਂ ਇਸ ਨੂੰ ਖੋਲ ਕੇ ਦੇਖਿਆ ਗਿਆ ਤਾਂ ਇਸ ਵਿੱਚ ਕਾਫੀ ਮਾਤਰਾ ਵਿੱਚ ਤੰਬਾਕੂ ਅਤੇ ਕੋਈ 100 ਨਸ਼ੀਲੀਆਂ ਗੋਲੀਆਂ ਤੇ ਦੋ ਚਾਰਜਰ ਤੇ ਦੋ ਪਾਣੀ ਗਰਮ ਕਰਨ ਵਾਲੇ ਸਪ੍ਰਿੰਗ ਮਿਲੇ ਨੇ ਅਸੀਂ ਹੁਣ ਰਾਜਿਸ ਨੂੰ ਮੰਨ ਜੋ ਕੋਰਟੀ ਦੇ ਚ ਪੇਸ਼ ਕੀਤਾ ਤੇ ਇਸ ਦਾ ਰਿਮਾਂਡ ਲਿਆ ਗਿਆ ਹੁਣ ਇਸ ਤੋਂ ਅਸੀਂ ਰਿਮਾਂਡ ਦਾ ਪੁੱਛ ਕੇ ਕਰਾਂਗੇ ਵੀ ਇਹ ਅੱਗੇ ਜਿਹੜਾ ਅੰਦਰ ਜੇਲ੍ਹ ਦੇ ਵਿੱਚ ਜਾਂ ਕੋਈ ਹਵਾਲਾਤੀ ਜਾਂ ਕੈਦੀ ਜਿਹੜਾ ਬੈਠਾ ਹੈ ਉਹ ਕਿਹੜਾ ਸੀ ਜਿਹੜਾ ਇਸ ਨੂੰ ਸੰਪਰਕ ਕਰਕੇ ਮੰਗਵਾ ਰਿਆ ਸੀ ਤੇ ਇਹ ਕਿੱਥੋਂ ਲੈ ਕੇ ਆਉਂਦੇ ਨੇ ਤੇ ਇਹਨਾਂ ਨੂੰ ਥਰੋ ਕਰਨ ਦਾ ਕਿੰਨੇ ਪੈਸੇ ਮਿਲਦੇ ਨੇ ਤੁਨੂੰ ਡੰਗਾਈ ਨਾਲ ਵੇਖਿਆ ਜਾਵੇ